ਹੀਟ ਵੇਵ ਦਾ ਪ੍ਰਕੋਪ ਲਗਾਤਾਰ ਹੀ ਜਾਰੀ ਹੈ। ਉੱਥੇ ਹੀ ਪੰਜਾਬ ਦੇ ਅੰਦਰ ਹੀਟ ਵੇਵ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦੇ ਅੰਦਰ ਤਾਪਮਾਨ 45 ਡਿਗਰੀ ਤੋਂ ਵਧੇਰੇ ਚੱਲ ਰਿਹਾ ਹੈ। ਉਹ ਵੀ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਏ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਤਾਪਮਾਨ 45 ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ। ਉੱਥੇ ਹੀ ਵੱਧ ਇਸ ਗਰਮੀ ਕਰਕੇ ਬੱਚਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਨੂੰ ਲੈ ਕੇ ਬੱਚਿਆਂ ਦੀ ਮਾਹਰ ਡਾਕਟਰ ਹਰਮਨਜੀਤ ਕੌਰ ਰੰਧਾਵਾ ਨੇ ਬੱਚਿਆਂ ਦੀ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਵੱਧਦੀ ਗਰਮੀ ਦੇ ਵਿੱਚ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ।
ਪੰਜਾਬ ਅੰਦਰ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਜੇ ਪਾਰੇ ਦੀ ਗੱਲ ਕਰੀਏ ਤੇ ਇਸ ਵੇਲੇ 45 ਤੋਂ ਜਿਹੜਾ ਪਾਰਾ ਵਾ ਉਹ ਪਾਰ ਕਰ ਚੁੱਕਾ ਤੇ ਬਹੁਤ ਸਾਰੀਆਂ ਬੱਚਿਆਂ ਨੂੰ ਇਸ ਗਰਮੀ ਕਾਰਨ ਜਿਹੜੀਆਂ ਨੇ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਜ਼ਿਆਦਾ ਬੱਚਿਆਂ ਨੂੰ ਜਿਹੜੀ ਆ ਕਿ ਲਾਈਨਾਂ ਵਿੱਚ ਲੱਗ ਕੇ ਕਿਤੇ ਨਾ ਕਿਤੇ ਬੱਚੇ ਬੇਹੋਸ਼ ਵੀ ਹੋ ਜਾਂਦੇ ਨੇ। ਉਸ ਨਾਲ ਗੱਲ ਕਰਨ ਲਈ ਸਾਡੇ ਨਾਲ ਡਾਕਟਰ ਹਰਮਨਜੀਤ ਕੌਰ ਰੰਧਾਵਾ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ ਨਾਲ ਪੂਰੀ ਗੱਲ ਕਰਾਂਗੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੇਖਦੇ ਆ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਇਸ ਵਾਰ, ਜੇ ਗਰਮੀ ਦੇ ਪਾਰੇ ਦੀ ਗੱਲ ਕਰੀਏ ਤੇ 45 ਤੋਂ ਪਾਰਾ ਉੱਪਰ ਚੱਲ ਗਿਆ, ਪਰ ਬਹੁਤ ਸਾਰੀਆਂ ਚੀਜ਼ਾਂ ਤੋਂ ਜਿਹੜਾ ਬੱਚਿਆਂ ਨੂੰ ਧਿਆਨ ਰੱਖਣਾ ਪੈਂਦਾ, ਕਿਹੜੀਆਂ ਕਿਹੜੀਆਂ ਖਾਸ ਚੀਜ਼ਾਂ ਨੇ ਜਿਨ੍ਹਾਂ ਤੋਂ ਬੱਚਿਆਂ ਨੂੰ ਰੱਖਿਆ ਜਾਵੇ?
ਦੇਖੋ, ਬੱਚੇ ਦੇ ਕਿਉਂਕਿ ਬਹੁਤ ਬੱਚੇ ਸੈਂਸਿਟਿਵ ਹੁੰਦੇ ਨੇ towards the heat, towards the cold। ਜ਼ਿਆਦਾ ਠੰਡ, ਜ਼ਿਆਦਾ ਗਰਮੀ ਦੋਨੋਂ ਬੱਚਿਆਂ ਦੇ ਲਈ ਨੁਕਸਾਨਦੇਹ ਹੁੰਦੀ ਹੈ। ਸੋ ਚੰਗੀ ਗੱਲ ਇਹ ਹੈਗੀ ਕਿ ਗਰਮੀ ਦੀਆਂ ਛੁੱਟੀਆਂ ਕਰਕੇ ਮੈਜੋਰਿਟੀ ਬੱਚੇ ਜਿਹੜੇ ਨੇ ਉਹ ਘਰੇ ਨੇ, ਐਟਲੀਸਟ ਜਿਹੜੇ ਮਾਪੇ ਨੇ ਉਹਨਾਂ ਦਾ ਖਿਆਲ ਰੱਖ ਸਕਦੇ ਆ। ਗਰਮੀ ਦੇ ਵਿੱਚ ਮੇਨ ਇਹੀ ਚੀਜ਼ ਹੈਗੀ ਹੈ ਕਿ ਉਹਨਾਂ ਦਾ ਹਾਈਡਰੇਸ਼ਨ ਸਟੇਟਸ ਪੂਰਾ ਰੱਖਿਆ ਜਾਵੇ, ਪ੍ਰੋਪਰ ਉਹਨਾਂ ਨੂੰ ਪਾਣੀ ਦਿਓ। ਛੋਟਾ ਬੱਚਾ ਪਾਣੀ ਜਨਰਲੀ ਮੰਗਦੇ ਨਹੀਂ ਹੈਗੇ, ਤਾਂ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਹਰ ਘੰਟੇ ਡੇਢ ਬਾਅਦ ਥੋੜਾ ਥੋੜਾ ਕਰਕੇ ਪਾਣੀ ਜਿਹੜਾ ਉਹ ਪਿਆਉਣ। ਯੂਰਿਨ ਆਊਟਪੁੱਟ ਪ੍ਰੋਪਰ ਹੋਣੀ ਚਾਹੀਦੀ ਹੈ। ਕਈ ਵਾਰੀ ਬੱਚਾ ਪਾਣੀ ਪੀਂਦਾ ਨਹੀਂ, ਯੂਰਿਨ ਨਹੀਂ ਕਰਦਾ ਸਾਰਾ ਦਿਨ, ਠੀਕ ਹੈ, ਤਾਂ ਉਹ ਤੋਂ ਬੱਚੇ ਮੇਨਲੀ ਉਹਨਾਂ ਨੂੰ ਪਾਣੀ ਜ਼ਿਆਦਾ ਪਿਆਓ, ਕੋਕੋਨਟ ਵਾਟਰ ਵਗੈਰਾ ਉਹ ਹੈਗਾ, ਘਰਾਂ ਦੇ ਵਿੱਚ ਜਿਵੇਂ ਨਿੰਬੂ ਪਾਣੀ ਬਣਦਾ ਹੈਗਾ ਦਿਨ 'ਚ ਉਹ ਇੱਕ ਦੋ ਵਾਰੀ ਦਿਓ। ORS ਵਾਲਾ ਪਾਣੀ ਹੈਗਾ ਉਹ ਘਰ 'ਚ ਰੱਖੋ, ਇਮੀਡੀਏਟਲੀ ਬਣਾ ਕੇ ਉਹ ਦਿਓ ਬੱਚੇ ਨੂੰ। ਬਾਕੀ ਮੇਨ ਥਿੰਗ ਇਸ ਕਿ ਉਹਦਾ ਹਾਈਡਰੇਸ਼ਨ ਸਟੇਟਸ ਹੈ ਪੂਰਾ ਰੱਖੋ। ਤਿੱਖੜ ਦੁਪਹਿਰ ਜਿਹੜੀ ਹੈਗੀ ਹੈ, ਖਾਸ ਕਰਕੇ ਜਿਹੜਾ 11 ਤੋਂ ਲੈ ਕੇ 4 ਵਜੇ ਦਾ ਟਾਈਮ ਹੈ, ਜਦੋਂ ਪੂਰੀ ਸੂਰਜ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਉਸ ਟਾਈਮ ਤੇ ਬੱਚੇ ਨੂੰ ਲੈ ਕੇ ਐਮਰਜੈਂਸੀ ਦੇ ਵਿੱਚ ਹੀ ਬਾਹਰ ਨਿਕਲੋ, ਬਟ ਅਦਰਵਾਈਜ਼ ਘਰਾਂ ਦੇ ਵਿੱਚ ਹੀ ਉਹਨੂੰ ਰਿਸਟ੍ਰੇਨ ਕਰੋ। ਜੇ ਕਿਤੇ ਜਾਣਾ ਵੀ ਹੈ, ਜਿਵੇਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਬੱਚੇ ਘੁੰਮਣ ਜਾਂਦੇ ਆ, ਨਾਨਕੇ ਜਾਂਦੇ ਆ, ਦਾਦਕੇ ਜਾਂਦੇ ਆ, ਤਾਂ ਉਹਦੇ 'ਚ ਬੈਟਰ ਇਹ ਹੈ ਕਿ ਜਾਂ ਤਾਂ ਅਰਲੀ ਮਾਰਨਿੰਗ ਚਲੇ ਜਾਓ ਜਾਂ ਫਿਰ ਸ਼ਾਮੀ ਜਿਹੜਾ 5 ਵਜੇ ਤੋਂ ਬਾਅਦ ਜਦੋਂ ਸੂਰਜ ਦੀ ਰੋਸ਼ਨੀ ਥੋੜੀ ਘੱਟ ਹੋ ਜਾਂਦੀ ਹੈ ਉਦੋਂ ਲੈ ਕੇ ਨਿਕਲੋ। ਔਰ ਜੇ ਘਰੋਂ ਜਾਣਾ ਵੀ ਪੈਂਦਾ ਹੈ ਤੇ ਆਪਣੇ ਨਾਲ ਪ੍ਰੀਕਾਸ਼ਨਰੀ ਮੈਜਰ ਲੈ ਕੇ ਚੱਲੋ, ਜਿਵੇਂ ਕਿ ਛਤਰੀ ਲੈ ਕੇ ਚੱਲੋ, ਸਿਰ ਤੇ ਕੈਪ ਦਿਓ। ਜੇ ਕੈਪ ਨਹੀਂ ਹੈਗੀ ਤਾਂ ਐਟਲੀਸਟ ਟਾਵਲ ਜਿਹੜਾ ਠੰਡਾ ਕਰਕੇ ਉਹ ਬੱਚੇ ਦੇ ਸਿਰ ਦੇ ਉੱਤੇ ਰੱਖੋ, ਤਾਂ ਕਿ ਜਿਹੜਾ ਗਰਮੀ ਦਾ ਪ੍ਰਕੋਪ ਹੈ ਬੱਚੇ ਤੇ ਉਹ ਘੱਟ ਹੋ ਸਕੇ।
ਡਾਕਟਰ ਸਾਹਿਬ, ਆਪਾਂ ਜ਼ਿਆਦਾਤਰ ਵੇਖਦੇ ਹਾਂ ਕਿ ਜਦੋਂ ਗਰਮੀ ਆਉਂਦੀ ਹੈ ਤੇ ਬੱਚੇ ਮਿੱਠਾ ਪਾਣੀ ਬਹੁਤ ਪਸੰਦ ਕਰਦੇ ਆ। ਜਦੋਂ ਮਰਜ਼ੀ ਘਰ ਖੰਡ ਘੋਲਿਆ, ਥੋੜਾ ਨਮਕ ਪਾਇਆ ਤੇ ਪਾਣੀ ਪੀ ਲਿਆ। ਬੱਚਿਆਂ ਲਈ ਕਿੰਨਾ ਕੁ ਵਧੀਆ ਹੁੰਦਾ ਜਿਹੜਾ ਜ਼ਿਆਦਾ ਮਿੱਠਾ ਪਾਣੀ ਪੀਣਾ?
ਨਹੀਂ, ਉਹ ਕਹਿੰਦੇ ਨਾ excess of everything is bad। ਮਤਲਬ ਜੇ ਆਪਾਂ ਪ੍ਰੋਪਰ ਅਮਾਉਂਟ ਦੇ ਵਿੱਚ ਉਹ ਲੈਂਦੇ ਆ, ਦਿਨ ਚ ਦੋ ਤਿੰਨ ਵਾਰੀ ਜੇ ਲੈ ਵੀ ਲੈਣਗੇ, ਉਹਦੇ ਵਿੱਚ ਜ਼ਿਆਦਾ ਜਿਹੜਾ ਚੀਨੀ ਘੱਟ ਪਾਓ, ਠੀਕ ਹੈ। ਨਿੰਬੂ ਪਾਣੀ ਵਗੈਰਾ, ਜਿਵੇਂ ਨਮਕ ਹੈ, ਕਾਲੀ ਮਿਰਚ ਹੈ, ਜਾਂ ਥੋੜਾ ਚੀਨੀ ਹੈ ਉਹ ਥੋੜੀ ਘੱਟ ਮਿਕਦਾਰ ਦੇ ਵਿੱਚ ਹੀ ਪਾਓ। ਬਟ ਇਹ ਹੈ ਕਿ ਉਹ ਜੇ ਦੋ ਤਿੰਨ ਵਾਰੀ ਲੈ ਲੈਂਦੇ ਤੇ it's sufficient, ਕੋਈ ਉਹਦਾ ਇੰਨਾ ਨੁਕਸਾਨ ਨਹੀਂ ਹੈਗਾ। ਰੈਦਰ ਉਹਦੇ ਨਾਲ ਇਲੈਕਟ੍ਰੋਲਾਈਟ ਜਿਹੜਾ ਇੰਬੈਲੈਂਸ ਹੁੰਦਾ ਬੱਚਿਆਂ 'ਚ ਗਰਮੀ ਪਸੀਨੇ ਦੇ ਨਾਲ, ਉਹ ਕਰੈਕਟ ਹੋ ਜਾਂਦਾ।
ਪਰ ਡਾਕਟਰ ਸਾਹਿਬ, ਜ਼ਿਆਦਾਤਰ ਦੇਖਦੇ ਹਾਂ ਕਿ ਬੱਚੇ ਤਕਰੀਬਨ ਜਦੋਂ ਲਾਈਨਾਂ 'ਚ ਲੱਗੇ ਹੁੰਦੇ, ਕਿਤੇ ਗੁਰੂ ਘਰ ਗਏ ਹੁੰਦੇ ਆ, ਉਹਨਾਂ ਨੂੰ ਚੱਕਰ ਆ ਜਾਂਦੇ ਆ, ਉਹ ਡਿੱਗ ਪੈਂਦੇ ਆ। ਕਿਸੇ ਤਰ੍ਹਾਂ ਦੇ ਵੀ ਬਾਜ਼ਾਰ 'ਚ ਨਿਕਲੇ ਆ ਤੇ ਜ਼ਿਆਦਾ ਗਰਮੀ ਕਾਰਨ ਚੱਕਰ ਆ ਜਾਂਦੇ, ਬੱਚੇ ਡਿੱਗ ਪੈਂਦੇ। ਕੀ ਕਾਰਨ ਹੁੰਦਾ ਜ਼ਿਆਦਾ ਗਰਮੀ ਦੇ ਵਿੱਚ ਇਹ ਜਿਹੜੇ ਚੱਕਰ ਆ ਜਾਂਦੇ ਆ?
ਦੇਖੋ, ਮੈਜੋਰਿਟੀ ਜਿਵੇਂ ਬੱਚੇ ਘਰਾਂ ਚੋਂ ਨਹੀਂ, ਜ਼ਿਆਦਾ ਗਰਮੀ ਹੁੰਦੀ ਹੈ, ਕਈ ਵਾਰੀ ਖਾਲੀ ਪੇਟ ਬੰਦਾ ਸਵੇਰੇ ਸਵੇਰੇ ਘਰੋਂ ਨਿਕਲ ਆਉਂਦਾ, ਜਿਵੇਂ ਓਪੀਡੀਜ਼ ਦੇ ਵਿੱਚ ਵੀ ਆ ਜਾਂਦੇ ਸਵੇਰੇ ਸਵੇਰੇ, ਤੇ ਉਹ ਘਰੋਂ ਕੁਝ ਖਾ ਕੇ ਨਹੀਂ ਆਏ ਹੁੰਦੇ, ਉੱਤੋਂ ਗਰਮੀ ਹੁੰਦੀ ਹੈ, ਉਹਦੇ ਨਾਲ ਪਾਣੀ ਵਗੈਰਾ ਦੀ ਇਨਟੇਕ ਘੱਟ ਹੋਈ ਹੁੰਦੀ ਹੈ, ਤੇ ਨੈਚੁਰਲੀ ਹੈ ਕਿ ਉਹ ਫਿਰ ਜਦੋਂ ਤੁਹਾਡਾ ਬੀਪੀ ਲੋ ਹੋਏਗਾ, ਜਦੋਂ ਤੁਹਾਡਾ ਹਾਈਡਰੇਸ਼ਨ ਸਟੇਟਸ ਨਹੀਂ ਹੋਏਗਾ, ਬੀਪੀ ਲੋ ਜਾਏਗਾ, ਤੇ ਇੱਕਦਮ ਬੱਚਾ ਚੱਕਰ ਖਾ ਕੇ ਫਿਰ ਡਿੱਗਦਾ ਹੈਗਾ। ਤੇ ਉਹਦੇ 'ਚ ਇਹ ਕਿ ਨਾਲ ਆਪਣਾ ਪਾਣੀ ਦੀ ਬੋਟਲ ਕੈਰੀ ਕਰੋ, ਠੀਕ ਹੈ, ਪ੍ਰੋਪਰ ਆਪਣਾ ਮਤਲਬ ਹਾਈਡਰੇਸ਼ਨ ਮੇਨਟੇਨ ਰੱਖੋ, ਫਿਰ ਇਸ ਤਰ੍ਹਾਂ ਦੀ, ਔਰ ਖਾਲੀ ਪੇਟ ਘਰੋਂ ਨਾ ਨਿਕਲੋ।
ਪਰ ਜਿਸ ਤਰੀਕੇ ਨਾਲ ਗਰਮੀ ਵੱਧਦੀ ਜਾ ਰਹੀ ਆ, ਇਸ ਗਰਮੀ ਤੋਂ ਬਚਣ ਲਈ ਬੱਚੇ ਕੀ ਕਰ ਸਕਦੇ ਨੇ? ਬੱਚਿਆਂ ਨੂੰ ਕਿਹੜੀ ਚੀਜ਼ ਜ਼ਿਆਦਾ ਆਪਾਂ ਦੇ ਸਕਦੇ ਜਿਹਦੇ ਨਾਲ ਬੱਚੇ ਸਿਕਿਉਰ ਰਹਿਣ, ਇੰਨੀ ਅਜਿਹੀ ਗਰਮੀ ਤੋਂ ਬਚਿਆ ਜਾ ਸਕੇ?
ਨਹੀਂ, ਸਿਕਿਉਰ ਰਹਿਣ ਲਈ ਤਾਂ ਬੈਸਟ ਹੈ ਕਿ ਘਰ ਘਰ 'ਚ ਰੱਖੋ। ਘਰ ਦੇ ਵਿੱਚ ਪ੍ਰੋਪਰ ਜਿਹੜੀ ਹੈ ਸਾਡੀ, ਕਿਉਂਕਿ ਲਾਈਟ ਵੀ ਸਫੀਸ਼ੀਐਂਟਲੀ ਹੁਣ ਆਉਂਦੀ ਹੈਗੀ ਹੈ, ਘਰ ਦੇ ਵਿੱਚ ਰੱਖੋ। ਜੇ ਘਰ ਦੇ ਵਿੱਚ ਮੰਨ ਲਓ ਲਾਈਟ ਦੀ ਨਹੀਂ ਹੈ, ਰੁੱਖ ਹੁੰਦੇ ਨੇ ਘਰਾਂ ਦੇ ਵਿੱਚ, ਤੇ ਉਹਦੇ ਥੱਲੇ। ਬਾਕੀ ਜਿਹੜਾ ਪਾਣੀ ਜਿਹੜਾ ਹਰ ਘੰਟੇ ਡੇਢ ਬਾਅਦ ਬੱਚੇ ਨੂੰ ਐਡਵਾਈਸ ਕਰੋ ਕਿ ਉਹ ਪੀਵੇ। ਔਰ ਅਨਡਿਊ ਜਿਹੜਾ ਬਾਹਰ ਧੁੱਪ 'ਚ ਜਿਵੇਂ ਖੇਡਦੇ ਨੇ ਬੱਚੇ, ਠੀਕ ਹੈ, ਉਹ ਧੁੱਪ ਵਾਲੇ ਜਿਹੜਾ ਟਾਈਮ ਹੈ ਉਹਦੇ ਵਿੱਚ ਬਾਹਰ ਖੇਡਣਾ, ਆਊਟਡੋਰ ਐਕਟੀਵਿਟੀ ਜਿਹੜੀ ਆ ਉਹ ਅਵੋਇਡ ਕਰੋ।
ਪਰ ਜਿਸ ਤਰੀਕੇ ਨਾਲ ਮੈਮ ਦੇਖ ਰਹੇ ਹਾਂ ਬੱਚਿਆਂ ਨੂੰ ਛੁੱਟੀਆਂ ਨੇ, ਬੱਚੇ ਘਰ ਨੇ, ਪਰ ਬੱਚੇ ਨਾ ਫਾਸਟ ਫੂਡ ਜਾਣਾ ਜ਼ਿਆਦਾ ਪਸੰਦ ਕਰਦੇ ਨੇ ਖਾਣਾ, ਉਹ ਕਿੰਨਾ ਕੁ ਵਧੀਆ ਹੁੰਦਾ ਤੇ ਕਿੰਨਾ ਕੁ ਹਾਨੀਕਾਰਕ ਹੁੰਦਾ ਇਸ ਗਰਮੀ ਦੇ ਵਿੱਚ ਫਾਸਟ ਫੂਡ ਨੂੰ ਖਾਣਾ ਜ਼ਿਆਦਾ?
ਦੇਖੋ, ਫਾਸਟ ਫੂਡ ਜਿਹੜਾ ਹੈ ਉਹ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੀ ਜਿਹੜੀ ਹੈਗੀ ਹੈ ਉਹ ਇੱਕ ਡਿਮਾਂਡ ਬਣ ਚੁੱਕੀ ਹੈ। ਬਟ ਇਹ ਪੇਰੈਂਟਸ ਜਿਹੜੇ ਸੈਂਸੀਬਲ ਪੇਰੈਂਟਸ ਨੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਉਹ, ਮੈਂ ਨਹੀਂ ਕਹਿੰਦੀ ਹੈਗੀ ਕਿ ਤੁਸੀਂ ਬਿਲਕੁਲ ਹੀ ਬੰਦ ਕਰ ਦਿਓ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦਾ ਤੁਹਾਨੂੰ ਪਤਾ ਟੇਸਟ ਵੀ ਚੇਂਜ ਹੋ ਗਿਆ। ਹਾਂ, ਵਨਸ ਇਨ ਅ ਵਾਈਲ ਕਦੀ ਮਹੀਨੇ 'ਚ ਇੱਕ ਦੋ ਵਾਰੀ ਜੇ ਬੱਚਾ ਖਾ ਲੈਂਦਾ ਤੇ it's okay. But ਕਈ ਬੱਚਿਆਂ ਨੇ ਹੈਬਿਟ ਹੀ ਬਣਾਈ ਹੋਈ ਹੈ ਕਿ ਡੇਲੀ ਖਾਣਾ ਹੈ, ਕੁਰਕੁਰੇ ਚਿਪਸ ਦਾ ਪੈਕੇਟ ਡੇਲੀ ਆਉਣਾ, ਉਹ ਚੀਜ਼ ਗਲਤ ਹੈ।
ਪਾਣੀ ਦੇ ਜਿਹੜਾ ਸੇਵਨ ਹੈ ਵੱਧ ਤੋਂ ਵੱਧ ਕਰਨ ਦੀ ਜਿਹੜੀ ਅਪੀਲ ਕੀਤੀ ਗਈ ਹੈ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab.